ਫਰੀਦਕੋਟ ਵਿੱਚ ਦੇਰ ਰਾਤ ਹਸਪਤਾਲ ਦੇ ਸਰਕਾਰੀ ਕੁਆਟਰਾਂ ਵਿੱਚ ਦਾਖਲ ਹੋ ਕੇ ਕੁਝ ਹਮਲਾਵਰਾਂ ਵੱਲੋਂ ਗੁੰਡਾਗਰਦੀ ਕਰਦਿਆਂ ਇੱਕ ਘਰ ਵਿੱਚ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਉਸ ਘਰ ਦੀ ਭੰਨਤੋੜ ਕੀਤੀ ਗਈ, ਜਦਕਿ ਘਰ ਵਿੱਚ ਮੌਜੂਦ ਪਰਿਵਾਰ ਨੇ ਬੜੀ ਹੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਸੰਜੀਵ ਕੁਮਾਰ ਅਤੇ ਉਸ ਦੀ ਪਤਨੀ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਸਕੂਲ ਵਿੱਚ ਪੜ੍ਹਦਾ ਹੈ, ਜਿਸ ਦਾ ਸਕੂਲ ਵਿੱਚ ਹੀ ਕੁਝ ਲੜਕੀਆਂ ਦੇ ਨਾਲ ਲੜਾਈ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਦੇਰ ਰਾਤ ਫਿਰ ਉਹਨਾਂ ਹੀ ਲੜਕਿਆਂ ਨੇ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਨਾਲ ਲਿਆ ਕੇ ਸੰਜੀਵ ਕੁਮਾਰ ਦੇ ਘਰ ਦੀ ਇੱਟਾਂ, ਰੋੜੇ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਭੰਨਤੋੜ ਕੀਤੀ। ਉਹਨਾਂ ਦੱਸਿਆ ਕਿ ਹਮਲਾਵਰ ਘਰ ਦੇ ਅੰਦਰ ਦਾਖਲ ਹੋਏ ਅਤੇ ਘਰ ਦੇ ਵਿੱਚ ਪਏ ਸਮਾਨ ਦੀ ਤੇਜ਼ਧਾਰ ਹਥਿਆਰਾਂ ਨਾਲ ਭੰਨਤੋੜ ਕੀਤੀ। ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਨੂੰ ਸ਼ਿਕਾਇਤ ਦੇ ਬਾਵਜੂਦ ਵੀ ਹਾਲੇ ਤੱਕ ਪੁਲਿਸ ਵੱਲੋਂ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾਂ ਤੁਹਾਡਾ?
ਸੰਜੀਵ ਜੀ।
ਕੀ ਗੱਲ ਹੋਈ ਹੈ ਤੁਹਾਡੀ?
ਗੱਲ ਕੁਛ ਨਹੀਂ ਜੀ, ਬੱਚਿਆਂ ਦੀ ਲੜਾਈ ਹੈ ਜੀ।
ਹੂੰ
ਬੱਚਿਆਂ ਦਾ ਸੀਗਾ, ਚਲੋ ਆਪਾਂ ਨਹੀਂ ਬੋਲੇ, ਇਕੱਠੇ ਪੜ੍ਹਦੇ ਆ, ਉਹ ਮੁੰਡਾ ਉਹ ਵੀ ਇਕੱਠਾ ਪੜ੍ਹਦੇ, ਚਲੋ ਇੱਕੋ ਹੀ ਕਲਾਸ 'ਚ ਹੈ ਜੀ।
ਹੂੰ
ਇੱਕੋ ਕਲਾਸ 'ਚ ਇਹਨਾਂ ਦੀ ਪਹਿਲਾਂ ਕਿਤੇ ਲੜਾਈ ਹੋਈ ਹੈ ਜੀ।
ਹੂੰ
ਫਿਰ ਇਹਨਾਂ ਨੇ ਮੇਰੇ ਵੱਡੇ ਬੇਟੇ ਨੂੰ ਤਿੰਨ ਚਾਰ ਵਾਰ ਕੁੱਟਿਆ।
ਹੂੰ
ਫਿਰ ਉਸ ਤੋਂ ਬਾਅਦ ਫਿਰ ਕੁੱਟਿਆ ਇਹਨਾਂ ਨੇ। ਇੱਥੇ ਆਰ ਓ ਕੋਲ ਇਹਨਾਂ ਦਾ ਹੱਥ ਪਾਈ ਕਿਤੇ ਹੋਈ ਹੈ। ਇਹ ਸੰਦ ਸੁੰਦ ਲੈ ਕੇ ਆਏ ਸੀਗੇ ਅਤੇ ਉਹਨਾਂ ਨੇ ਉਹੀ ਸੰਦ ਲੈ ਕੇ ਇਹਨਾਂ ਦੇ ਮਾਰੀਆਂ ਜੀ ਪਹਿਲੇ।
ਹੂੰ ਹੂੰ
ਚਲੋ ਉਹ ਨਿਬੜ ਗਿਆ, ਉਹ ਉਹਨਾਂ ਦੀ ਹੁਣ ਤਰੀਕਾਂ ਪੈਂਦੀਆਂ ਅਤੇ ਮੈਂ ਹੁਣ ਤਾਂ ਘਰੇ ਵੜਨ ਦਾ ਕੋਈ ਉਹ ਹੀ ਨਹੀਂ ਸੀਗਾ ਮਤਲਬ ਜੀ।
ਹੂੰ ਕੌਣ ਬੰਦੇ ਨੇ ਜਿਹੜੇ ਅ, ਹੁਣ ਘਰੇ ਆ ਕੇ ਕੀਤਾ ਹੈ?
ਇਹ ਆਰਾ ਕਲੋਨੀ ਦੇ ਬੰਦੇ ਹੈ ਜੀ ਅਤੇ ਅੰਕੁਸ਼ ਮੁੰਡੇ ਦਾ ਨਾਮ ਹੈ ਜਿਹਦੇ ਨਾਲ ਲੜਾਈ ਹੈ ਜੀ।
ਹੂੰ ਹੂੰ
ਉਹ ਮੁੰਡੇ ਲੈ ਕੇ ਆਏ ਸੀਗਾ, ਉਹਨਾਂ ਦਾ ਸਾਰਾ ਟੱਬਰ ਹੀ ਸੀਗਾ ਜੀ, ਜਿਨ੍ਹਾਂ ਨੇ ਆ ਕੇ ਇੱਥੇ ਹਮਲਾ ਕੀਤਾ ਜੀ।
ਹੂੰ ਕੀ ਕੀਤਾ ਘਰੇ ਆ ਕੇ ਤੁਹਾਡੇ?
ਤੋੜ ਫੋੜ ਕੀਤੀ ਆ, ਵੇਖੋ ਕਿੰਨਾ ਨੁਕਸਾਨ ਕੀਤਾ ਜੀ। ਮੇਰੀ ਐਲ ਸੀ ਡੀ ਭੰਨਤੀ, ਮੇਰਾ ਬੱਚਾ ਮੈਂ ਮਸਾਂ ਬਚਾਏ ਖਿੱਚ ਕੇ, ਆਪਦਾ ਬੂਹਾ ਬੰਦ ਕੀਤਾ ਮਸਾਂ ਬਾਹਰਲਾ, ਫਿਰ ਪਿਛਲੇ ਵਿਹੜੇ 'ਚ ਜਾ ਕੇ ਕਿਤੇ ਮੈਂ ਬੱਚੇ ਆਪਦੇ ਖੜਾਏ ਆ। ਨਹੀਂ ਤਾਂ ਮੈਂ ਨਾ ਹੁੰਦਾ ਤਾਂ ਉਹ ਤਾਂ ਮੇਰੇ ਬੱਚਿਆਂ ਦੀ ਸੱਟਾਂ ਮਾਰ ਜਾਂਦੇ ਜੀ। ਜਿਸ ਹਿਸਾਬ ਨਾਲ ਨਸ਼ੇ ਨਾਲ ਰੱਜੇ ਹੋਏ ਸੀ ਸਾਰੇ।
ਕਿੰਨੇ ਕੁ ਜਾਣੇ ਸੀਗੇ?
ਇਹ ਘੱਟੋ ਘੱਟ ਵੀਹ ਵੀਹ ਜਣੇ ਸੀਗੇ ਜੀ।
ਦੋ ਜਣੇ ਆਏ ਸੀ। ਚਾਰ ਮੋਟਰਸਾਈਕਲਾਂ
ਅੱਛਾ, ਤੇ ਇਹ ਸਮਾਂ ਕਿੰਨੇ ਕੁ ਦਾ ਸਮਾਂ ਸੀਗਾ ਇਸ ਦਾ?
ਹਾਂਜੀ, ਸਵਾ ਕੁ ਅੱਠ, ਸਾਢੇ ਕੁ ਅੱਠ ਦਾ ਟਾਈਮ ਸੀਗਾ ਜੀ।
ਹੂੰ ਤੇ ਕੋਈ ਪੁਲਿਸ ਨੇ ਕੋਈ ਫਿਰ ਕਾਰਵਾਈ ਕੀਤੀ ਇਸ ਮਾਮਲੇ 'ਚ ਕੋਈ?
ਪੁਲਿਸ ਆਈ ਹੈ ਜੀ, ਪੁਲਿਸ ਫੋਟੋ ਖਿੱਚ ਕੇ ਲੈ ਗਈ ਹੈ, ਵੀਡੀਓ ਬਣਾ ਕੇ ਲੈ ਕੇ ਗਈ ਆ ਅਤੇ ਉਹਨਾਂ ਦੇ ਘਰੇ ਵੀ ਗਏ ਆ ਉਹਨਾਂ ਦੇ ਘਰੋਂ, ਪਰ ਉਹਨਾਂ ਨੇ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ ਜੀ।
ਹੂੰ ਹੂੰ
ਮੈਨੂੰ ਨਾਲ ਲੈ ਕੇ ਗਏ ਸੀਗੇ। ਉਹੀ ਜਨਾਨੀ ਉੱਤੇ ਉਹਨਾਂ ਨੂੰ ਐਸ I ਨੂੰ ਉਲਟ ਬੋਲਦੀ ਪਈ ਸੀ, ਉਹ ਕਹਿੰਦੀ ਤੂੰ ਬੋਲਦਾ ਕਿਵੇਂ ਆ।
ਹੂੰ ਜਿਸ ਕੀ ਹੈਗੀ ਚ ਜਵਾਕਾਂ ਦੀ ਵੈਸੀ ਸਕੂਲ 'ਚ ਲੜਾਈ?
ਐ ਬੱਚਿਆਂ ਦੀ ਸਕੂਲ ਦੀ ਲੜਾਈ ਸੀ ਜੀ, ਸਕੂਲ ਦੀ ਲੜਾਈ ਵੱਡੀ ਹੋਈ ਹੈ ਸਰ, ਹੋਰ ਕੋਈ ਨਹੀਂ ਹੈ ਜੀ ਇਹੋ ਜਿਹੀ।
ਤੇ ਉਹਨਾਂ ਦੇ ਫੈਮਿਲੀ ਵਾਲੇ ਸਪੋਰਟ ਕਰਦੇ ਆ।
ਉਹਦੀ ਫੈਮਿਲੀ ਸਪੋਰਟ ਕਰਦੀ ਹੈ ਜੀ।
ਇੱਕ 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 ਮਿੰਟ।
ਤੇ ਮੇਰਾ ਬੇਟਾ ਹੈਗਾ ਤੇ ਉਹ ਉਹਨਾਂ ਦੇ ਫੈਮਿਲੀ ਮੈਂਬਰ ਹੀ, ਉਹ ਰਹਿੰਦਾ ਆਪਦੇ ਨਾਨਕੇ ਤੇ ਉਹਨਾਂ ਦਾ ਬਹੁਤ ਵੱਡਾ ਪਰਿਵਾਰ ਹੈਗਾ ਤੇ ਉਹ ਸਾਰੇ ਮੁੰਡੇ ਉਹਨਾਂ ਦੇ ਆਪਦੇ ਹੀ ਹੈ ਜਿਹੜੇ ਆਏ ਸੀਗੇ।
ਹੂੰ ਹੂੰ
ਕਰਦੇ ਹੀ ਆ ਉਹਨਾਂ ਦੇ ਸਾਰੇ ਬੱਚੇ ਉਹ।
ਰਾਤ ਕਦੋਂ ਕੁ ਆਏ ਤੇ ਕੀ ਕੀਤਾ ਉਹਨਾਂ ਨੇ ਇੱਥੇ ਆ ਕੇ?
ਔਰ ਉਹ ਅੱਠ ਤੋਂ ਸਾਢੇ ਅੱਠ ਦੇ ਵਜੇ ਦਾ ਟਾਈਮ ਸੀ, ਸਵਾ ਅੱਠ ਜਾਂ ਸਾਢੇ ਅੱਠ ਦਾ ਟਾਈਮ ਹੋਊਗਾ, ਅਤੇ ਅਸੀਂ ਬੈਠੇ ਹਾਂ ਇੱਥੇ, ਅਸੀਂ ਦੋਨੇ ਜੀ ਆਪਦੇ ਉੱਥੇ ਕਮਰੇ 'ਚ ਬੈਠੇ ਅਤੇ ਬੇਟਾ ਮੇਰਾ ਇਕੱਲਾ ਸੀਗਾ, ਅਤੇ ਉਹਨੇ ਹਥਿਆਰ ਉਹਨਾਂ ਦੇ ਕੋਲ ਇੰਨੇ ਸੀਗੇ ਨਾ, ਅਤੇ ਉਹਨਾਂ ਨੇ ਇੱਟਾਂ ਚਲਾਈਆਂ ਅਤੇ ਇੰਨੇ ਵੱਡੇ ਵੱਡੇ ਪੱਥਰ ਚਲਾਏ, ਤੁਸੀਂ ਆਪ ਦੇਖ ਸਕਦੇ ਹੋ ਜਿੰਨੇ ਉਹਨਾਂ ਨੇ ਤੋੜ ਭੰਨ ਕੀਤੀ ਹੈਗੀ ਹੈ।
ਹੂੰ ਹੂੰ ਹੂੰ
ਇਹ ਨੋਰਮਲ ਤਾਂ ਹੋ ਨਹੀਂ ਸਕਦਾ। ਅਤੇ ਬੱਚੇ ਉਹਨਾਂ ਇੰਨਾ ਹੀ ਇੱਟਾਂ ਬਰਸਾਉਣੀ ਸ਼ੁਰੂ ਕੀਤੀ ਨਾ, ਅਤੇ ਅਸੀਂ ਆ ਕੇ ਫਟਾਫਟ ਵੇਖਿਆ ਵੀ ਇੰਨਾ ਸ਼ੋਰ ਕਾਹਤੋਂ ਹੋਈ ਜਾਂਦਾ, ਅਤੇ ਹਥਿਆਰ ਕਿਰਪਾਨਾਂ ਉਹਨਾਂ ਦੇ ਕੋਲ, ਤਾਂ ਕਿ ਆਂਢ ਗੁਆਂਢ ਕਿਵੇਂ ਉਹਨਾਂ ਨੂੰ ਫੜੇ, ਹਥਿਆਰ ਦੇਖ ਕੇ ਡਰ ਗਏ ਇੰਨੇ ਸਾਰੇ, ਅਤੇ ਬਹੁਤ ਸੰਦ ਸੀ ਉਹਨਾਂ ਕੋਲ।
ਕੀ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਅਤੇ ਨੁਕਸਾਨ ਦੇਖੋ ਜੀ, ਸਾਰੇ ਤਾਂ ਐਲ ਸੀ ਡੀ ਤੋੜ ਗਏ, ਬੂਹੇ ਬਾਰੀਆਂ ਭੰਨ ਗਏ ਸਾਰੇ, ਅਤੇ ਸਾਨੂੰ ਮਾਰਨ ਹੀ ਆਏ ਸੀ ਉਹ। ਅਤੇ ਅਸੀਂ ਤਾਂ ਮ ਬਹੁਤ ਔਖੀ ਆਪਣੀ ਜਾਨ
ਤੇ ਹੁਣ
ਪੁਲਿਸ ਆਈ ਸੀ? ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਬਚਾਈ ਆ। ਅਤੇ ਪੁਲਿਸ ਆਈ ਜ਼ਰੂਰ ਸੀਗੀ, ਹਾਲੇ ਤੱਕ ਤਾਂ ਉਹਨੇ ਉਹਨਾਂ ਨੂੰ ਪਤਾ ਹੀ, ਉਹ ਪੁੱਛਦੇ ਹਾਂਜੀ ਕਿਹਨੇ ਇਹ ਕੀਤਾ, ਤਾਂ ਉਹਨਾਂ ਨੂੰ ਪਤਾ ਹੀ ਹੈ ਸਾਡਾ ਕੇਸ ਚੱਲਦਾ ਪਿਆ ਵੀ ਉਹਨਾਂ ਨੇ ਕੀਤਾ, ਅਤੇ ਹਾਲੇ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੁਛ ਨਹੀਂ ਗਾ।
ਕੀ ਮੰਗ ਕਰਦੇ ਹੋ ਤੁਸੀਂ?
ਅਤੇ ਅਸੀਂ ਕਹਿੰਦੇ ਹਾਂ ਵੀ ਉਹ ਮੁੰਡੇ ਜਿਹੜੇ ਆਏ ਹੈ ਉਹਨਾਂ ਨੂੰ ਗ੍ਰਿਫਤਾਰੀ ਹੋਵੇ ਉਹਨਾਂ ਦੀ, ਤਾਂ ਕਿ ਜਿਹੋ ਜਿਹਾ ਸਾਡੇ ਨਾਲ ਕੀਤਾ ਕਿਸੇ ਹੋਰ ਨਾਲ ਸੀ। ਮੇਰੇ ਬੱਚੇ ਨੂੰ ਸੱਟ ਵੱਜ ਸਕਦੀ ਸੀ ਕਿੰਨੀ ਜ਼ਿਆਦਾ।
ਉਮਰ ਕਿੰਨੀ ਕੁ ਹੈਗੀ ਤੁਹਾਡੇ ਬੇਟੇ ਦੀ, ਜੇ ਉਹਨਾਂ ਦੀ ਵੀ ਕਿੰਨੀ ਉਮਰ ਗੱਲ ਕਿੰਨੀ ਕੁ?
ਉਹ ਮੇਰੇ ਬੇਟੇ ਦੀ ਸਤਾਰਾਂ ਸਾਲ।
ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਫਰੀਦਕੋਟ ਤਰਲੋਚਨ ਸਿੰਘ ਨੇ ਦੱਸਿਆ ਕਿ ਦੇਰ ਰਾਤ ਸਰਕਾਰੀ ਕੁਆਟਰਾਂ 'ਚ ਦਾਖਲ ਹੋ ਕੇ ਕੁਝ ਹਮਲਾਵਰਾਂ ਵੱਲੋਂ ਲੜਾਈ ਝਗੜਾ ਕਰਨ ਸੰਬੰਧੀ ਪੁਲਿਸ ਨੂੰ ਇਤਲਾਹ ਮਿਲੀ ਸੀ, ਜਿਸ ਤੇ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਜੋ ਵੀ ਤੱਥ ਹਨ ਉਹਦੇ ਮੁਤਾਬਕ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਸੰਜੀਵ ਕੁਮਾਰ ਅ, ਪ੍ਰੇਮੀ ਨਾਂ ਦਾ ਬੰਦਾ, ਉਹਦੇ ਵੱਲੋਂ ਇੱਕ ਸਾਡੇ ਸਿਟੀ ਟੂ ਦੇ ਵਿੱਚ ਦਰਖਾਸਤ ਦਿੱਤੀ ਗਈ ਹੈ ਵੀ ਉਹਨੇ ਦਰਖਾਸਤ ਵਿੱਚ ਦੱਸਿਆ ਵੀ ਮੇਰੇ ਘਰ ਦੇ ਵਿੱਚ ਕੋਈ ਲੜਕੇ ਆਏ ਨੇ ਤੇ ਮੇਰੇ ਲੜਕੇ ਨਾਲ ਜਿਨ੍ਹਾਂ ਦਾ ਕੋਈ ਪੁਰਾਣੇ ਟਾਈਮ 'ਚ ਕੋਈ ਆਪਸ 'ਚ ਕੋਈ ਲੜਾਈ ਝਗੜਾ ਚੱਲਦਾ, ਉਸ ਸੰਬੰਧ ਵਿੱਚ ਵੀ ਕੁੱਟਮਾਰ ਕਰਨ ਆਏ ਸੀ ਤੇ ਜਿਹੜਾ ਅ, ਉਹਨੇ ਦਰਖਾਸਤ ਸਾਨੂੰ ਦੇ ਦਿੱਤੀ ਹੈ। ਸਾਡੇ ਜਿਹੜੇ ਆਈਓ ਨੇ ਏਸੀ ਗੁਰਮੀਤ ਸਿੰਘ ਜਿਹੜਾ ਮੌਕੇ ਤੇ ਪਹੁੰਚੇ ਨੇ ਤੇ ਜਿਹੜਾ ਅ, ਜੋ ਵੀ ਬਣਦੀ ਕਾਰਵਾਈ ਹੋਏਗੀ ਜਾਂ ਜਿਹੜਾ ਇਹਨਾਂ ਦਾ ਕੋਈ ਪਿਛਲਾ ਕੋਈ ਇਹਨਾਂ ਦਾ ਕੋਈ ਰੌਲਾ ਹੈ, ਉਹ ਦੇ ਤੇ ਜੋ ਵੀ ਹੋਏਗੀ ਕਾਨੂੰਨ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਵੇ।